ਇਸ ਇਲਾਕੇ 'ਚ ਪਰਚੇ ਬਹੁਤ ਪੈਂਦੇ ਸੀ ਨਜਾਇਜ਼, ਉਹ ਬੰਦ ਹੋ ਗਏ। ਹਰੇਕ ਤੇ ਤਲਵਾਰ ਲਟਕਦੀ ਸੀ, ਚੱਕ ਕੇ ਅੰਦਰ ਕਰ ਦਿੰਦੇ ਸੀ। ਅਸੀਂ ਪੁਲਿਸ ਨੂੰ ਕਿਹਾ, ਕੋਈ ਹੋਰ ਕੰਮ ਕਰ ਲਓ, ਕਿਉਂ ਲੋਕਾਂ ਨੂੰ ਤੰਗ ਕਰਦੇ ਹੋ? ਤੁਸੀਂ ਵੀ ਲੋਕਾਂ ਚੋਂ ਹੀ ਹੋ, ਤੁਸੀਂ ਵੀ ਆਮ ਲੋਕਾਂ ਦੇ ਧੀਆਂ ਪੁੱਤ ਹੀ ਹੋ। ਸੋ ਇਸ ਕਰਕੇ ਲੋਕਾਂ ਦੀ ਜ਼ਿੰਦਗੀ ਸੌਖੀ ਹੋਈ ਹੈ। ਮੈਨੂੰ ਰੋਜ਼ ਫੋਨ ਆਉਂਦੇ ਨੇ ਵੀ ਬਚ ਗਏ ਜੀ, ਬਚਾ ਲਏ ਜੀ, ਨਹੀਂ ਤਾਂ ਅਕਾਲੀ ਆਉਂਦੇ ਸੀ ਕਾਂਗਰਸੀ ਅੰਦਰ, ਕਾਂਗਰਸੀ ਆਉਂਦੇ ਸੀ ਅਕਾਲੀ ਅੰਦਰ, ਐਂ ਹੁੰਦਾ ਸੀ। ਸੋ ਇਸ ਕਰਕੇ ਇਹ ਅੰਦਰ ਕਰਨ ਵਾਲਾ ਸਿਲਸਿਲਾ, ਇਹ ਨਜਾਇਜ਼ ਪਰਚਿਆਂ ਵਾਲਾ ਸਿਲਸਿਲਾ ਬੰਦ ਕਰਕੇ ਜਵਾਕਾਂ ਨੂੰ ਪੜ੍ਹਾ ਲਈਏ। ਵਧੀਆ ਸਕੂਲ ਬਣ ਰਹੇ ਨੇ, ਸਰਕਾਰੀ ਸਕੂਲਾਂ ਦੇ ਜਵਾਕ ਵੱਡੇ ਵੱਡੇ ਕੰਪੀਟੀਸ਼ਨ, ਵੱਡੇ ਵੱਡੇ ਪੇਪਰ ਕਲੀਅਰ ਕਰ ਰਹੇ ਨੇ। ਜਦੋਂ ਇਹ ਪੜ੍ਹ ਗਏ, ਇਹ ਪੜ੍ਹ ਕੇ ਨੌਕਰੀਆਂ ਤੇ ਲੱਗ ਗਏ, ਵੱਡੀਆਂ ਵੱਡੀਆਂ ਨੌਕਰੀਆਂ ਤੇ ਲੱਗ ਗਏ, ਤਾਂ ਇਹ ਘਰਾਂ ਦੀਆਂ ਗਰੀਬੀਆਂ ਚੱਕਣਗੇ। ਕਿਸੇ ਲਾਲ ਕਾਰਡ, ਹਰੇ ਕਾਰਡ, ਪੀਲੇ ਕਾਰਡ ਨਾਲ ਗਰੀਬੀਆਂ ਨਹੀਂ ਚੱਕੀਆਂ ਜਾਣੀਆਂ। ਇਹ ਤੁਹਾਡੇ ਘਰ ਦੇ ਜਿਹੜੇ ਜਵਾਕ ਨੇ, ਉਹਨਾਂ ਨੂੰ ਜੇ ਪੜ੍ਹਾ ਲਈਏ, ਅਫਸਰ ਬਣ ਕੇ ਤੁਹਾਡੇ ਘਰਾਂ ਦੀ ਤਕਦੀਰ ਉਹ ਬਦਲਣਗੇ ਵੀਰੋ। ਇਹਨਾਂ ਨੇ ਆਪਾਂ ਨੂੰ ਜਾਣ ਬੁੱਝ ਕੇ ਗਰੀਬ ਰੱਖਿਆ ਕਿ ਗਰੀਬੀਆਂ 'ਚ ਰੱਖੋ, ਵੋਟਾਂ ਵੇਲੇ ਆਟਾ ਦਾਲ ਦੇ ਕੇ ਇਹਨਾਂ ਨੂੰ ਵੋਟਾਂ ਪਵਾ ਲਿਆ ਕਰਾਂਗੇ। ਇਹਨਾਂ ਨੂੰ ਜਿਵੇਂ ਆਪਾਂ ਕਿਸੇ ਜਾਨਵਰ ਨੂੰ ਹਰੇ ਪੱਠੇ ਦਿਖਾ ਕੇ ਮਗਰ ਲਾ ਲੈਂਦੇ ਆਂ, ਐਂ ਲਾਉਂਦੇ ਰਹੇ ਆਪਾਂ ਨੂੰ ਮਗਰ। ਵੋਟਾਂ ਤੋਂ ਬਾਅਦ ਕੋਈ ਪੁੱਛਦੇ ਨਹੀਂ ਸੀ। ਸੋ ਵੀਰੋ, ਅੱਜ ਤਾਂ ਤੁਹਾਡੇ ਵਰਗੇ ਆਮ ਘਰਾਂ ਚੋਂ ਉੱਠੇ ਹੋਏ ਆ। ਸਾਈਕਲ ਤੇ 10ਵੀਂ ਕਲਾਸ ਤੱਕ ਸਾਈਕਲ ਤੇ ਪੜ੍ਹਿਆ, ਕਾਲਜ ਦੇ ਵਿੱਚ ਬੱਸਾਂ ਦੀਆਂ ਛੱਤਾਂ ਤੇ ਬਹਿ ਕੇ ਗਏ ਆ, ਜਿਵੇਂ ਤੁਹਾਡੇ ਧੀਆਂ ਪੁੱਤ ਜਾਂਦੇ ਆ। ਇਹ ਪਹਾੜਾਂ ਵਾਲਿਆਂ 'ਚ ਪੜ੍ਹੇ ਨੇ, ਉੱਥੇ ਪੰਜਾਬੀ ਹੈ ਨਹੀਂ। ਇਹਨਾਂ ਨੇ ਆ ਕੇ ਕੀ ਸੋਚਿਆ? ਆ ਕੇ ਸਿਰਫ ਆਪਦੇ ਪਰਿਵਾਰ ਬਾਰੇ ਸੋਚਿਆ, ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇਦੂੰ ਗਾਹਾਂ ਵਧੇ ਹੀ ਨਹੀਂ ਇਹ। ਲੋਕ ਜਾਣ ਢੱਠੇ ਖੂਹ 'ਚ, ਲੋਕਾਂ ਨੂੰ ਆਪਣੀ ਕਿਸਮਤ ਤੇ ਛੱਡਤਾ, ਮਰੋ ਖਪੋ, ਅਸੀਂ ਕੀ ਲੈਣਾ। ਤੇ ਹੁਣ ਵੋਟਾਂ ਮੰਗਦੇ ਫਿਰਦੇ ਹੱਥ ਬੰਨ੍ਹ ਕੇ, ਹੁਣ ਐਂ ਕਰਦੇ ਫਿਰਦੇ ਆ। ਇਹ ਵੀਰੋ, ਇਹ ਬੜੇ ਠੱਗ ਨੇ। ਇਹਨਾਂ ਨੂੰ ਪਤਾ ਹੈ ਵੀ ਮਹੀਨਾ ਡੂਢ ਮਹੀਨੇ ਹੱਥ ਬੰਨ੍ਹਣੇ ਨੇ, ਬਾਅਦ ਚ 4.75 ਸਾਲ ਜਨਤਾ ਬੰਨ੍ਹਦੀ ਰਹਿੰਦੀ ਹੱਥ, ਮਿਲਦੀ ਹੀ ਨਹੀਂ। ਆ ਹੁਣ ਫਿਰਦੇ ਨੇ, ਹੁਣ ਤਾਂ ਇਹੋ ਜਿਹੇ ਪੈਕੇਜ ਦੇਣਗੇ ਸੁਖਬੀਰ ਬਾਦਲ, ਇਹ ਵੀ ਕਿਹਾ ਤੁਹਾਨੂੰ ਵੀ ਤੁਹਾਡਾ ਆਟਾ ਮੈਂ ਗੁੰਨ੍ਹਿਆ ਕਰੂੰ, ਵੋਟਾਂ ਪਾ ਦਿਓ। ਤੁਹਾਡੇ ਖੇਤਾਂ ਦੇ ਨੱਕੇ ਮੈਂ ਮੋੜ ਦਿਆ ਕਰੂੰ, ਮੋਟਰ ਮੈਂ ਚਲਾਇਆ ਕਰੂੰ, ਤੁਸੀਂ ਵੋਟਾਂ ਪਾ ਦਿਓ। ਵੋਟਾਂ ਵੇਲੇ ਤਾਂ ਬਹੁਤ ਪੈਕੇਜ ਦਿੰਦੇ ਆ ਇਹ, ਪਰ ਇਹਨਾਂ ਨੇ ਯਾਦ ਰੱਖਿਓ, ਜਿਹੜੇ ਗੁਰੂ ਦੇ ਨਹੀਂ ਹੋ ਸਕੇ, ਆਪਣੇ ਕਿਵੇਂ ਹੋ ਜਾਣਗੇ? ਇਹਨਾਂ ਨੇ ਬੇਅਦਬੀਆਂ ਕਰਾਈਆਂ ਹੋਈਆਂ, ਇਹਨਾਂ ਨੇ ਦੂਜੇ ਕਾਂਗਰਸੀਆਂ ਨੇ ਟੈਂਕ ਚੜ੍ਹਾਏ ਹੋਏ ਆ ਸਾਡੇ ਧਾਰਮਿਕ ਸਥਾਨਾਂ ਤੇ। ਇਹ ਕਿਹੜੇ ਮੂੰਹ ਨਾਲ ਵੋਟਾਂ ਮੰਗ ਲੈਣਗੇ ਜੀ? ਇਹ ਕਿਹੜੀ ਗੱਲ ਕਰਦੇ ਇਨਸਾਨੀਅਤ ਦੀ, ਮਾਨਵਤਾ ਦੀ? ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਇਹਨਾਂ ਨੇ ਗਲੀਆਂ 'ਚ ਰੋਲਤੀ।